Bhopal ਦੇ Jhabua ਜ਼ਿਲ੍ਹੇ ਦੀ ਇਹ ਖਬਰ ਹੈ, ਜਿੱਥੇ ਇੱਕ ਪਿੰਡ ਦੀ ਵਾਇਰਲ ਹੋਈ ਵੀਡੀਓ ਨੇ ਕਈ ਸਵਾਲ ਖੜੇ ਕਰ ਦਿੱਤੇ ਨੇ। ਪਤੀ ਨੂੰ ਛੱਡ ਕੇ ਦੂਸਰੇ ਲੜਕੇ ਨਾਲ ਭੱਜੀ ਪਤਨੀ ਨੂੰ ਪੰਚਾਇਤ ਨੇ ਅਜਿਹੀ ਸਜ਼ਾ ਦਿੱਤੀ ਹੈ। ਰਿਸ਼ਤੇਦਾਰਾਂ ਅਤੇ ਪਿੰਡ ਵਾਲਿਆਂ ਨੇ ਪਤੀ ਨੂੰ ਔਰਤ ਦੇ ਕੰਧੇ ਤੇ ਬਿਠਾਇਆ ਅਤੇ ਪੂਰੇ ਪਿੰਡ ਵਿੱਚ ਘੁਮਾ ਦਿੱਤਾ। ਅੱਧਾ ਦਰਜਨ ਲੋਕ ਸ਼ੋਰ ਮਚਾਉਂਦੇ, ਨੱਚਦੇ ਗਾਉਂਦੇ ਰਹੇ। ਵਾਇਰਲ ਹੋਈ ਵੀਡੀਓ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ। ਸ਼ਨੀਵਾਰ ਸ਼ਾਮ ਨੂੰ ਥਾਂਦਲਾ ਐਸਡੀਪੀਓ ਐਮਐਲ ਗਵਲੀ ਆਪਣੀ ਟੀਮ ਨੂੰ ਲੈ ਕੇ ਦੇਵੀਗੜ੍ਹ ਪਹੁੰਚੇ। ਹੁਣ ਪਤਾ ਲਗਾਇਆ ਜਾ ਰਿਹਾ ਹੈ ਇਹ ਵੀਡੀਓ ਕਿਸ ਸਮੇਂ ਦਾ ਹੈ। ਆਦੀਵਾਸੀ ਸਮਾਜ ਵਿੱਚ ਭੀਲ ਪੰਚਾਇਤ ਦੀ ਕਾਫੀ ਮਾਨਤਾ ਹੈ। ਵਿਵਾਦ ਤੋਂ ਹੋਣ ਤੇ ਲੋਕ ਤਦ ਹੀ ਪੁਲਿਸ ਜਾਂ ਕਚਹਿਰੀ ਜਾਂਦੇ ਨੇ ਜਦੋਂ ਇਸ ਦਾ ਹੱਲ ਪੰਚਾਇਤਾਂ ਨਹੀਂ ਕੱਢ ਪਾਉਂਦੀਆਂ। ਔਰਤ ਤੇ ਦੋਸ਼ ਹੈ ਕਿ ਉਹ ਆਪਣੇ ਪਤੀ ਨੂੰ ਛੱਡ ਕੇ ਆਪਣੇ ਪ੍ਰੇਮੀ ਨਾਲ ਭੱਜ ਗਈ ਸੀ। ਜਦੋਂ ਵਾਪਸ ਆਈ ਤਾਂ ਉਸ ਦੇ ਨਾਲ ਇਹ ਸਭ ਹੋਇਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਕਈ ਸਵਾਲ ਖੜੇ ਹੋ ਗਏ ਨੇ ਕਿ ਇਹ ਕਿਸ ਤਰ੍ਹਾਂ ਦੀ ਸਜ਼ਾ ਸੀ ਜਿਸ ਵਿੱਚ ਔਰਤ ਦੇ ਮਾਨ ਸਨਮਾਨ ਨੂੰ ਪੰਚਾਇਤ ਦੇ ਵਿੱਚ ਨਿਲਾਮ ਕਰ ਦਿੱਤਾ ਗਿਆ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।